ਸਤਿ ਸ੍ਰੀ ਅਕਾਲ ਦੋਸਤੋ, ਮਾਘੀ ਦੇ ਮੇਲੇ ਤੇ ਇੱਕ ਸ਼ਾਨਦਾਰ kushti dangal ਹੋਇਆ pind Aujla Kapurthala ਵਿਖੇ। ਇੱਥੇ ਜਿਹੜੀ ਝੰਡੀ ਦੀ ਕੁਸ਼ਤੀ ਸੀ, ਮਾਲੀ ਦੀ ਕੁਸ਼ਤੀ ਸੀ, ਉਹ ਹੋਈ jassa patti ਔਰ sonu dilli ਦੇ ਵਿਚਕਾਰ। ਇਹ ਕੁਸ਼ਤੀ ਜਿਹੜੀ ਸੀ, jassa patti ਨੇ ਦੋ ਮਿੰਟ ਵੀ ਨਹੀਂ ਲੱਗੇ, ਦੋ ਮਿੰਟ ਵਿੱਚ ਹੀ, ਢਾਈ ਮਿੰਟ ਵਿੱਚ ਇਹ ਕੁਸ਼ਤੀ ਮਾਰ ਲਈ। ਸੋ ਜਿਵੇਂ ਹੀ ਹੱਥ ਜੋੜੀ ਹੁੰਦੀ ਹੈ, ਕੁਸ਼ਤੀ ਸਟਾਰਟ ਹੁੰਦੀ ਹੈ, ਜੱਸਾ ਆਪਣੇ ਸੁਭਾਅ ਦੇ ਮੁਤਾਬਕ ਘੁਲਣਾ ਸ਼ੁਰੂ ਕਰਦਾ ਹੈ, ਪਹਿਲਵਾਨ ਨੂੰ ਜੋਹੰਦਾ ਹੈ, ਟੋਹੰਦਾ, ਵੇਂਹਦਾ ਕੀ ਕਰਦਾ ਕੀ ਨਹੀਂ ਕਰਦਾ ਇਹ। ਅਤੇ ਸੋਨੂੰ ਪਹਿਲਵਾਨ ਨੂੰ ਪਤਾ ਜੱਸੇ ਦਾ ਵੀ ਇਹ ਜੇ ਮੈਂ ਇਹਦੇ ਥੱਲੇ ਆ ਗਿਆ ਤਾਂ ਇਹਦਾ ਗੋਡਾ ਫੇਮਸ ਹੈ, ਤਾਂ ਹਰ ਇੱਕ ਪਹਿਲਵਾਨ ਕੋਸ਼ਿਸ਼ ਕਰਦਾ ਕਿ ਉਹ ਦਾਅ ਮਾਰੇ। ਸੋਨੂੰ ਨੇ ਇੱਕ ਸ਼ਾਨਦਾਰ ਦਾਅ ਮਾਰ ਕੇ ਉਹਦੇ ਪਿੱਛੇ ਆਉਣ ਦੀ ਕੋਸ਼ਿਸ਼ ਕਰੀ, ਪਰ jassa patti ਬਖੂਬੀ ਬਹੁਤ ਸ਼ਾਨਦਾਰ ਉਹ ਦਾਅ ਦਾ ਕਾਟ ਕਰ ਗਏ। ਸੋ ਕੁਸ਼ਤੀ ਥੋੜ੍ਹੀ ਜਿਹੀ ਚੱਲੀ, ਡੇਢ ਦੋ ਮਿੰਟ ਹੋਰ। ਇਹ ਕੁਸ਼ਤੀ ਸਾਰੀ ਕੁਸ਼ਤੀ ਤਿੰਨ ਮਿੰਟ ਚੱਲੀ ਨਹੀਂ ਦੋਸਤੋ, ਤਿੰਨ ਮਿੰਟਾਂ ਦੇ ਵਿੱਚ ਹੀ ਫਿਨਿਸ਼ ਹੋ ਗਈ। ਇੱਕ ਜਿਵੇਂ ਹੀ ਫਿਰ ਜੱਸੇ ਦੀ ਲੈਗੀ ਮਾਰਦਾ, ਉਹਨੂੰ ਥੱਲੇ ਲੈਂਦਾ ਹੈ ਔਰ jassa patti ਦਾ ਤੁਹਾਨੂੰ ਪਤਾ ਹੀ ਹੈ ਪੁਰਾਣਾ ਦਾਅ ਇੱਕੋ ਹੀ ਹੈ ਕਿ ਇਹਦੇ ਗੋਡਾ ਧਰ ਲੈਂਦਾ ਧੌਣ ਤੋਂ। ਜਿਹੜੀ ਚੀਜ਼ ਤੋਂ ਪਹਿਲਵਾਨ ਬਚਦਾ, ਜਿਹੜੀ ਚੀਜ਼ ਤੋਂ ਡਰਦਾ ਕਿ ਇਹ ਕੰਮ ਮੇਰੇ ਨਾਲ ਜੇ ਹੋ ਗਿਆ ਤਾਂ ਫਿਰ ਮੈਂ ਗਿਆ ਸਮਝ ਲੈ, ਉਹੀ ਕੰਮ ਹੋ ਗਿਆ, ਫਿਰ ਉਹੀ ਹਿਸਾਬ ਹੋ ਜਾਂਦਾ, ਅਬ ਤੋਂ ਮੈਂ ਗਇਓ ਰੇ। ਅਤੇ jassa patti ਜਦੋਂ ਇਹਦੇ ਸੋਨੂੰ ਦਿੱਲੀ ਵਾਲੇ ਦੇ ਧੌਣ 'ਤੇ ਗੋਡਾ ਰੱਖਦਾ ਤਾਂ ਚੰਗਿਆੜੇ ਕੱਢ ਦਿੰਦਾ, ਚੰਗਿਆੜੇ ਇੱਕ ਮਿੰਟ ਦੇ ਵਿੱਚ ਵਿੱਚ ਹੀ ਕੱਢ ਦਿੰਦਾ, ਫਿਰ ਜ਼ਿਆਦਾ ਟਾਈਮ ਨਹੀਂ ਉਹਨੇ ਝੱਲਿਆ। ਉਹਨੇ ਸੋਚਿਆ, ਪਤਾ ਪਹਿਲਵਾਨਾਂ ਨੂੰ ਹੁੰਦਾ ਹੈ ਸਾਰਾ ਵੀ ਜੱਸਾ ਬਹੁਤ ਰਗੜੂਗਾ, ਇਸੇ ਤਰ੍ਹਾਂ ਆਪਣੀ ਹਾਰ ਹੀ ਮੰਨ ਲਈਏ ਤਾਂ ਜਿਵੇਂ ਉਹਦੇ ਵਿੱਚ ਹੀ ਫਾਇਦਾ। ਸੋ jassa patti ਨੇ ਜਾਂਘੀਆਂ ਤੋਂ ਚੁੱਕ ਕੇ ਪਲਟਾ ਮਾਰ ਕੇ ਸੋਨੂੰ ਦੀ ਕੰਡ ਲਾਤੀ। ਕੁਸ਼ਤੀ ਵੇਖਣ ਆਏ ਪ੍ਰੇਮੀਆਂ ਨੂੰ, ਕੁਸ਼ਤੀ ਦਰਸ਼ਕਾਂ ਨੂੰ ਅਤੇ ਨਗਰ ਨਿਵਾਸੀਆਂ ਨੇ ਜਿੰਨਾ ਵੀ ਜਿਹੜਾ ਮੇਲਾ ਕਰਾਇਆ ਉਹਨਾਂ ਕੁਸ਼ਤੀ ਦਾ, ਬਾਕੀ ਕੁਸ਼ਤੀਆਂ ਦਾ ਜ਼ਰੂਰ ਆਨੰਦ ਆਇਆ ਹੋਊਗਾ, ਛੋਟੀ ਕੁਸ਼ਤੀਆਂ ਦਾ ਭਰਪੂਰ ਆਨੰਦ ਆਇਆ, ਕਿਉਂਕਿ ਜਿੱਥੇ ਟੱਕਰ ਦੀ ਕੁਸ਼ਤੀ ਹੁੰਦੀ ਹੈ, ਕਾਂਟਾ ਕੁਸ਼ਤੀ ਹੁੰਦੀ ਹੈ, ਉੱਥੇ ਮਜ਼ਾ ਜ਼ਰੂਰ ਆਉਂਦਾ। ਪਰ ਇਹ ਫਾਈਨਲ ਔਰ ਝੰਡੀ ਦੀ ਕੁਸ਼ਤੀ ਜਿਹੜੀ ਸੀ ਥੋੜ੍ਹੀ ਜਿਹੀ ਕਮਜ਼ੋਰ ਰਹੀ ਔਰ ਇਹ ਟੱਕਰ ਵਾਲੀ ਕੁਸ਼ਤੀ ਨਹੀਂ ਰਹੀ, ਇੱਕ ਤਰਫਾ ਕੁਸ਼ਤੀ ਸੀ। ਸੋ ਇੱਕ ਤਰਫਾ ਮੈਚ ਦੇ ਵਿੱਚ ਕਿਤੇ ਵੀ ਅਗਰ ਜਿਹੜੇ ਕੁਸ਼ਤੀ ਪ੍ਰੇਮੀ ਹੁੰਦੇ ਨੇ ਜਾਂ ਖਿਡਾਰੀ ਜਾਂ ਕਿਸੇ ਵੀ ਖੇਡ ਨਾਲ ਜੁੜੇ ਹੁੰਦੇ ਨੇ ਤਾਂ ਉਹਨਾਂ ਨੂੰ ਟੱਕਰ ਦੇਖ ਕੇ ਮਜ਼ਾ ਆਉਂਦਾ। ਸੋ ਇੱਥੇ ਟੱਕਰ ਦੇਖਣ ਨੂੰ ਨਹੀਂ ਮਿਲੀ ਔਰ ਜਿਹੜੇ ਇਹ ਸੋਚਦੇ ਨੇ ਕਿ jassa patti ਜਿੱਤੇ, ਉਹਨਾਂ ਨੂੰ ਇਹ ਛੇਤੀ ਨਿਪਟਾਰਾ ਹੋ ਗਿਆ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਰਹੀ ਹੈ ਕੁਸ਼ਤੀ। ਸੋ ਉਸ ਤੋਂ ਜੱਸੇ ਪੱਟੀ ਨੇ ਝੰਡੀ ਦੀ ਕੁਸ਼ਤੀ ਮਾਰ ਲਈ। ਸੋ ਮਾਘੀ ਦੇ ਇਸ ਮੇਲੇ 'ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਮਾਘੀ ਦੀ ਸ਼ੁਰੂਆਤ ਬਹੁਤ ਵਧੀਆ ਹੋਈ ਹੈ ਉਹਨਾਂ ਦੀ ਔਰ ਇਸੇ ਤਰ੍ਹਾਂ ਵਾਹਿਗੁਰੂ ਤੰਦਰੁਸਤੀ ਬਖਸ਼ੇ। ਆਉਣ ਵਾਲੀਆਂ ਕੁਸ਼ਤੀਆਂ ਦੇ ਵਿੱਚ ਜੱਸੇ ਪੱਟੀ ਦੀਆਂ ਹੋਰ ਤੁਸੀਂ ਸ਼ਾਨਦਾਰ ਜਿੱਤਾਂ ਦੇਖੋਗੇ, ਕਿਉਂਕਿ ਉਹ ਜਿੱਤਾਂ ਦਾ ਬਾਦਸ਼ਾਹ ਔਰ ਬਹੁਤ ਹੀ ਠੰਡੇ ਸੁਭਾਅ ਨਾਲ ਕੁਸ਼ਤੀ ਲੜਦਾ, ਹੁਣ ਪਹਿਲਾਂ ਨਾਲੋਂ ਬਹੁਤ ਮੈਚੁਰ ਹੋ ਚੁੱਕੇ ਨੇ। ਸੋ ਦੋਸਤੋ, ਕੁਸ਼ਤੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਬੱਲੇ ਬੱਲੇ ਵਲੋਗ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ, ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।